ਮਹਾਂਪੁਰਖਾਂ ਦਾ ਅੰਤਮ ਸਮਾਂ ਨੇੜੇ ਆ ਗਿਆ। ਬਾਬਾ ਜੀ ਕਿਸੇ ਨਾਲ ਲੱਗਦੇ ਨਗਰ ਵਿੱਚ ਅੰਮ੍ਰਿਤ ਸੰਚਾਰ ਕਰਨ ਗਏ ਨੇ। ਇਧਰ ਮਹਾਂਪੁਰਸ਼ਾਂ ਦੀ ਮਾਤਾ ਅਕਾਲ ਚਲਾਣਾ ਕਰ ਗਈ। ਸੇਵਾਦਾਰਾਂ ਨੇ ਮਹਾਂਪੁਰਖਾਂ ਨੂੰ ਜਾ ਕੇ ਆਖਿਆ, ਬਾਬਾ ਜੀ ਮਾਤਾ ਜੀ ਰੱਬ ਨੂੰ ਪਿਆਰੇ ਹੋ ਗਏ। ਸੰਤ ਲੱਗੇ ਕਿ ਚਲੋ ਅਸੀਂ ਆਏ। ਖਾਲਸਾ ਜੀ, ਅੱਜ ਮਸਤੂਆਣਾ ਸੰਗਰੂਰ ਦੀ ਧਰਤੀ ਤੇ ਲੱਖਾਂ ਦਾ ਇਕੱਠ ਹੋਇਆ। ਇਧਰ ਮਹਾਂਪੁਰਸ਼ਾਂ ਦੀ ਮਾਤਾ ਦੇ ਪੰਜ ਭੌਤਿਕ ਭੌਤਿਕ ਸਰੀਰ ਦਾ ਇਸ਼ਨਾਨ ਕਰਵਾਉਣ ਤੋਂ ਬਾਅਦ ਵਿਮਾਨ ਸਜਾਇਆ ਜਾ ਰਿਹਾ। ਉਧਰ ਦਰਗਾਹ ਵਿੱਚ ਧਰਮ ਰਾਜਾ ਮਹਾਂਪੁਰਖਾਂ ਦੀ ਮਾਤਾ ਦਾ ਹਿਸਾਬ ਕਿਤਾਬ ਵਾਚ ਰਿਹਾ। ਮਹਾਂਪੁਰਖਾਂ ਦੀ ਮਾਤਾ ਦਾ ਹਿਸਾਬ ਕਿਤਾਬ ਵਾਚਦੇ ਵਾਚਦੇ ਧਰਮ ਰਾਜੇ ਨੇ ਆਖਿਆ, ਮਾਤਾ ਤੂੰ ਤਾਂ ਮੇਰੇ ਵੀ ਹਿਸਾਬ ਕਿਤਾਬ 'ਚ ਲੱਤ ਮਾਰਤੀ। ਸੰਤਾਂ ਦੀ ਮਾਤਾ ਨੇ ਆਖਿਆ, ਧਰਮ ਰਾਜਾ ਉਹ ਕਿਵੇਂ? ਧਰਮ ਰਾਜਾ ਕਹਿੰਦਾ, ਮਾਤਾ ਨਾ ਤੈਨੂੰ ਨਰਕ ਨੂੰ ਭੇਜਣ ਜੋਗਾ ਤੇ ਨਾ ਤੈਨੂੰ ਸੱਚਖੰਡ ਨੂੰ ਭੇਜਣ ਜੋਗਾ। ਤਾਂ ਤੂੰ ਇੱਕ ਬ੍ਰਹਮ ਗਿਆਨੀ ਸੰਤ ਦੀ ਮਾਂ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਲੱਖਾਂ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਦਾ ਲੜ ਲਾਇਆ, ਇਸ ਕਰਕੇ ਤੈਨੂੰ ਨਰਕ ਨੂੰ ਨਹੀਂ ਭੇਜ ਸਕਦਾ, ਸੱਚਖੰਡ ਨੂੰ ਇਸ ਕਰਕੇ ਨਹੀਂ ਭੇਜ ਸਕਦਾ, ਤੂੰ ਨੁਗਰੀ ਹੈ, ਤੈਂ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਸੋਚਦੇ ਸੋਚਦੇ ਧਰਮਰਾਜ ਨੇ ਆਖਿਆ, ਮਾਤਾ ਆਪਣੇ ਤੌਰ ਤੇ ਮੈਂ ਇੱਕ ਕੰਮ ਕਰ ਸਕਦਾ। ਸੰਤਾਂ ਦੀ ਮਾਤਾ ਨੇ ਆਖਿਆ, ਉਹ ਕਿਹੜਾ? ਧਰਮਰਾਜਾ ਲੱਗਾ ਕਿ ਮਾਤਾ ਅਜੇ ਤੇਰੇ ਪੰਜ ਭੌਤਿਕ ਸਰੀਰ ਦਾ ਸੰਸਕਾਰ ਨਹੀਂ ਹੋਇਆ, ਤੈਨੂੰ ਦੋ ਦਿਨ ਦੀ ਜ਼ਿੰਦਗੀ ਦੇ ਸਕਦਾ, ਅਮਰ ਛਕਿਆ ਜੀ। ਮਾਤਾ ਦੀ ਰੂਹ ਜਦੇ ਵਾਪਸ ਆਈ। ਵਿਮਾਨ ਸਜਾਇਆ ਜਾ ਰਿਹਾ ਸੀ, ਝੰਡੀਆਂ ਵਗੈਰਾ ਲੱਗੀਆਂ, ਉਹ ਸਾਰੇ ਦੀਆਂ ਸਾਰੀਆਂ ਉਖੜ ਗਈਆਂ। ਸਾਰੀ ਸੰਗਤ ਹੈਰਾਨ ਹੋ ਗਈ। ਸੰਗਤ ਨੇ ਪੁੱਛਿਆ, ਮਾਤਾ ਜੀ ਤੁਸੀਂ ਤਾਂ ਕੱਲ ਰੱਬ ਨੂੰ ਪਿਆਰੇ ਹੋ ਗਏ ਤੇ ਅੱਜ ਉੱਠ ਕੇ ਬਹਿ ਗਏ। ਸੰਤਾਂ ਦੀ ਮਾਤਾ ਨੇ ਆਖਿਆ, ਪ੍ਰੇਮੀਓ ਮੈਨੂੰ ਦੇਵਤਾ ਧਰਮਰਾਜ ਦੇ ਕੋਲ ਲੈ ਗਏ, ਉੱਥੇ ਹੋਇਆ ਮੇਰੇ ਕਰਮਾਂ ਦਾ ਹਿਸਾਬ ਕਿਤਾਬ। ਸੰਤਾਂ ਦੀ ਮਾਤਾ ਨੇ ਆਖਿਆ, ਮੈਂ ਤੇ ਅੰਮ੍ਰਿਤ ਛਕਣ ਵਾਸਤੇ ਆਈ ਹਾਂ। ਧਰਮਰਾਜ ਨੇ ਕਿਹਾ, ਅੰਮ੍ਰਿਤ ਛਕ ਕੇ ਆਜੀ ਸੱਚਖੰਡ ਭੇਜ ਦਿਆਂਗਾ। ਆਹ ਕੌਤਕ ਵੇਖ ਕੇ ਗੁਰੂ ਦੀ ਸੰਗਤ, ਇਤਿਹਾਸ ਦੱਸਦਾ।